ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਪਦੇ ਦੀ ਸੰਥਿਆ ਕਰਨੀ ਹੈ। ਪੰਜ ਸੌ ਪੱਚੀ ਅੰਗ ਤੇ ਆਉਂਦਾ ਹੈ ਤੇ ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇੱਕ ਪਦਾ ਆਉਂਦਾ ਹੈ ਪੰਜ ਸੌ ਛੱਬੀ ਅੰਗ ਤੇ, ਉਹ ਗੂਜਰੀ ਰਾਗ ਦੇ ਵਿੱਚ ਹੀ ਤੇ ਭਗਤ ਜੈਦੇਵ ਜੀ ਦਾ ਪਦਾ ਹੈ, ਉਹਦੀ ਆਪਾਂ ਸੰਥਿਆ ਕਰ ਲਈ ਹੈ। ਇਸ ਦਾ ਅੱਜ ਆਪਾਂ ਉਚਾਰਨ ਸਿੱਖਣਾ ਹੈ ਬਿਸਰਾਮਾ ਸਹਿਤ। ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਗੂਜਰੀ ਦਲੈਂਕੜਾਂ ਦੇ ਨਾਲ, ਗੁਜਰੀ ਨਹੀਂ ਕਹਿ ਦੇਣਾ, ਗੂਜਰੀ ਪੜ੍ਹਨਾ, ਦਲੈਂਕੜਾਂ ਦੇ ਨਾਲ ਉਚਾਰਨ ਕਰਨਾ। ਪਦੇ ਪਾਠ ਜਿਹੜਾ ਪੋਲਾ, ਧਿਆਨ ਰੱਖਣਾ, ਪਦੇ ਪਦੇ ਅਧਕ ਲਾ ਕੇ ਉਚਾਰਨ ਨਹੀਂ ਕਰਨਾ। ਪਦੇ ਘਰ ਪਹਿਲਾ, ਘਰ ਇੱਕ ਨਹੀਂ ਕਹਿਣਾ, ਘਰ ਪਹਿਲਾ ਕਹਿਣਾ, ਕਿ ਪਹਿਲੇ ਸੁਰਤਾਲ ਦੇ ਵਿੱਚ ਬਚਨ ਕਰ ਰਹੇ ਹਨ। ਇੱਕ ਓੰਕਾਰ, ਇੱਕ ਓੰਕਾਰ, ਇਸ ਤਰ੍ਹਾਂ ਇੱਕ ਸੰਬੰਧਕ ਲਾ ਕੇ ਏਕਮਕਾਰ ਇਕੱਠਾ ਨਹੀਂ ਕਹਿ ਦੇਣਾ। ਕਈ ਏਕਮਕਾਰ ਕਹਿ ਦਿੰਦੇ ਨੇ ਜਾਂ ਕਈ ਇੱਕ ਓੰਕਾਰ ਇਕੱਠਾ ਕਹਿ ਦਿੰਦੇ ਨੇ, ਪਰ ਇਸ ਦਾ ਜਿਹੜਾ ਉਚਾਰਨ ਹੈ ਇੱਕ ਓੰਕਾਰ, ਇਸ ਤਰ੍ਹਾਂ ਊੜੇ ਦਾ ਮੂੰਹ ਖੁੱਲ੍ਹਾ, ਐੜੇ ਟਿੱਪੀ ਹੈ, ਕੱਕੇ ਕੰਨਾ ਰਾਰਾ ਕਾਰ, ਓੰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤ ਜਿਹੜਾ ਪਾਠ ਭਾਰਾ ਹੈ, ਸਤਿਗੁਰ ਪ੍ਰਸਾਦ। ਜੋ ਰਾਜ ਦੇਹ ਤਾਂ ਕਵਣ ਵਡਾਈ। ਹੁਣ ਇੱਥੇ ਜੱਜੇ ਨੂੰ ਕਨੌੜਾ ਲੱਗਾ ਹੈ। ਆਪਾਂ ਕਾਲ ਦੇ ਵਿੱਚ ਜਦੋਂ ਪਾਠ ਦਾ ਉਚਾਰਨ ਕਰਦੇ ਹਾਂ ਤੇ ਜੱਜੇ ਨੂੰ ਹੋੜਾ ਲਾ ਕੇ ਪੜ੍ਹ ਜਾਂਦੇ ਹਾਂ। ਇਹ ਧਿਆਨ ਰੱਖਣਾ ਕਿ ਕਨੌੜੇ ਦੀ ਆਵਾਜ਼ ਹੀ ਉਚਾਰਨ ਹੋਵੇ ਇੱਥੇ, ਕਿਉਂਕਿ ਇੱਥੇ ਦੋ ਥਾਂ ਤੇ ਕਨੌੜਾ ਆਇਆ, ਥੱਲੇ ਵੀ ਕਨੌੜਾ, ਇੱਥੇ ਵੀ ਕਨੌੜਾ ਲੱਗਾ ਹੈ। ਜੱਜੇ ਕਨੌੜਾ ਜੋ, ਇਹ ਮੂੰਹ ਖੋਲ ਕੇ ਉਚਾਰਨ ਹੋਵੇਗਾ ਜੋ। ਜਿੱਜੇ ਹੋੜਾ ਜੋ, ਜੱਜੇ ਕਨੌੜਾ ਜੋ। ਜੋ ਰਾਜ ਦੇਹ ਤਾਂ ਕਵਨ ਵਡਾਈ। ਇਹਦਾ ਵਿਸਰਾਮ ਜਿਹੜਾ ਦੇਹ, ਇੱਥੇ ਵਿਸਰਾਮ ਲਾਉਣਾ। ਜੋ ਭੀਖ ਮੰਗਾਵਹਿ, ਇੱਥੇ ਵਿਸਰਾਮ ਹੈ, ਇਹ ਵੀ ਕਨੌੜੇ ਦੇ ਨਾਲ ਉਚਾਰਨ ਕਰਨਾ। ਤਾਂ ਕਿਆ ਘਟ ਜਾਈ, ਤੱਤਾ ਮੁਕਤ ਹੈ, ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ। ਪਦ ਪਾਠ ਜਿਹੜਾ ਸੰਗਤ ਜੀ ਪੋਲਾ ਹੈ, ਇਹ ਧਿਆਨ ਰੱਖਣਾ ਕਿ ਅਧਕ ਲਾ ਕੇ ਇਹਨੂੰ ਉਚਾਰਨ ਨਹੀਂ ਕਰਨਾ। ਇਸ ਪੰਕਤੀ ਦਾ ਵਿਸਰਾਮ ਜਿਹੜਾ ਮੇਰੇ ਤੇ ਲਾਉਣਾ ਹੈ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ, ਬਹੁਰ ਨਾ ਹੋਏ ਬਹੁਰ ਨਾ ਹੋਏ ਤੇਰਾ ਆਵਣ ਜਾਣ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਹੋਏ ਤੇ ਲਾਉਣਾ ਹੈ, ਤੇਰਾ ਆਵਣ ਜਾਣ। ਬਹੁਰ ਨਾ ਹੋਏ ਤੇਰਾ ਆਵਣ ਜਾਣ। ਇਹ ਧਿਆਨ ਰੱਖਣਾ ਕਿ ਆਵਨ ਨੰਨੇ ਦੇ ਨਾਲ ਹੀ ਉਚਾਰਨ ਹੋਵੇ ਤੇ ਹੋਏ ਤੇ ਵਿਸਰਾਮ ਹੈ। ਰਹਾਉ। ਸਭ ਤੈ ਉਪਾਈ, ਤੇ ਨਹੀਂ ਪੜਨਾ, ਤੈ ਪੜਨਾ, ਦਲਾਵਾਂ ਲੱਗੀਆਂ।
ਸਭ ਤੇ ਕਈ ਪੜ੍ਹ ਜਾਂਦੇ ਤੱਤੇ ਲਾਂ ਲਾ ਕੇ, ਇੱਥੇ ਦਲਾਵਾਂ ਲੱਗੀਆਂ। ਸਭ ਤੈ ਉਪਾਈ ਭਰਮ ਭੁਲਾਈ। ਹੁਣ ਇਸ ਦਾ ਵਿਸਰਾਮ ਉਪਾਈ ਤੇ ਲਾਉਣਾ ਹੈ। ਜਿਸ ਤੂੰ ਦੇਵ ਹੈ ਤਿਸ ਹੈ ਬੁਝਾਈ। ਦੇਵ ਹੈ ਤੇ ਸੰਗਤ ਜੀ ਵਿਸਰਾਮ ਇਸ ਦਾ। ਜਿਸ ਤੂੰ ਦੇਵ ਹੈ ਤਿਸ ਹੈ ਬੁਝਾਈ। ਸਤਿਗੁਰ ਮਿਲੈ, ਮਿਲੇ ਨਹੀਂ ਪੜ੍ਹਨਾ, ਮਿਲੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਮਿਲੈ ਤਾਂ ਸਹਸਾ ਜਾਈ, ਮਿਲੈ ਤੇ ਵਿਸਰਾਮ ਹੈ। ਸਤਿਗੁਰ ਮਿਲੈ ਤਾਂ ਸਹਸਾ ਜਾਈ। ਕਿਸ ਹੋ ਪੂਜੋ, ਇੱਥੇ ਵਿਸਰਾਮ ਹੈ। ਪੂਜੋ ਆਪਾਂ ਜਦੋਂ ਉਚਾਰਨ ਕਰਦੇ ਹਾਂ ਇਸ ਸ਼ਲੋਕ ਦਾ ਤੇ ਪੱਪੇ ਦਲੈਂਕੜ ਜੱਜੇ ਨੂੰ ਹੋੜਾ ਲਾ ਕੇ ਉਚਾਰਨ ਕਰ ਜਾਂਦੇ ਹਾਂ, ਪੂਜੋ ਕਹਿ ਦਿੰਦੇ ਹਾਂ, ਪਰ ਇੱਥੇ ਪੱਪੇ ਨੂੰ ਦਲੈਂਕੜ ਜੱਜਾ ਤੇ ਊੜੇ ਔਂਕੜ ਹੈ। ਪੂਜੋ, ਜੋ ਪਾਠ ਮੂੰਹ ਖੋਲ ਕੇ ਉਚਾਰਨ ਹੋਵੇਗਾ। ਕਿਸ ਹੋ ਪੂਜੋ ਦੂਜਾ ਨਦਰ ਨਾ ਆਈ। ਪੂਜੋ ਤੇ ਵਿਸਰਾਮ ਹੈ। ਏਕੈ ਪਾਥਰ, ਇਹਨੂੰ ਇੱਕ ਹੀ ਨਹੀਂ ਪੜ੍ਹਨਾ, ਏਕੈ ਦਲਾਵਾਂ ਦੇ ਨਾਲ ਉਚਾਰਨ ਕਰਨਾ, ਏਕੈ ਪਾਥਰ, ਪਾਥਰ ਤੇ ਵਿਸਰਾਮ ਹੈ। ਏਕੈ ਪਾਥਰ ਕੀਜੈ ਭਾਉ, ਇੱਥੇ ਹੁਣ ਦਲਾਵਾਂ ਲੱਗੀਆਂ, ਕੀਜੇ ਨਹੀਂ ਪੜ੍ਹਨਾ, ਕੀਜੈ ਭਾਉ। ਦੂਜੈ ਪਾਥਰ, ਦੂਜੇ ਤੇ ਦਲਾਵਾਂ ਲੱਗੀਆਂ। ਦੂਜੈ ਪਾਥਰ ਧਰੀਐ ਪਾਉ, ਧਰੀਏ ਨਹੀਂ ਪੜ੍ਹ ਦੇਣਾ, ਧਰੀਏ ਹੁੰਦਾ। ਜੇ ਧਰੀਏ ਪੜਾਂਗੇ ਸੰਗਤ ਜੀ ਆਪਾਂ ਤੇ ਇੱਥੇ ਐੜਾ ਕੱਟਿਆ ਜਾਵੇਗਾ, ਈੜੀ ਲਾਂ ਲੱਗ ਜਾਵੇਗੀ, ਧਰੀਏ। ਪਰ ਇੱਥੇ ਧਰੀ ਐ, ਐੜੇ ਦਲਾਵਾਂ ਲੱਗੀਆਂ। ਦੂਜੇ ਪਾਥਰ ਧਰੀਐ ਪਾਉ, ਇੱਥੇ ਹੁਣ ਵਿਸਰਾਮ ਹੈ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਇੱਥੇ ਵਿਸਰਾਮ ਹੈ। ਜੇ ਉਹ ਦੇਉ, ਇਹ ਧਿਆਨ ਰੱਖਣਾ ਕਿ ਔਂਕੜਾਂ ਦੀ ਆਵਾਜ਼ ਹੀ ਉਚਾਰਨ ਹੋਵੇ, ਹੋੜਾ ਨਾ ਲੱਗੇ ਹਾਹੇ ਨੂੰ। ਜੇ ਉਹ ਦੇਉ, ਕਿਉਂਕਿ ਜੇ ਪਹਿਲੇ ਨੂੰ ਊੜੇ ਨੂੰ ਹੋੜਾ ਤੇ ਇਹਨੂੰ ਲੰਮਾ ਕਰ ਦਿਓ, ਔਂਕੜ ਦੀ ਆਵਾਜ਼ ਆਪੇ ਸਹੀ ਉਚਾਰਨ ਹੋਵੇਗੀ। ਜੇ ਉਹ ਦੇਉ ਤਾਂ ਉਹ ਭੀ ਦੇਵਾ, ਕਹਿ ਨਾਮ ਦੇਉ ਹਮ ਹਰ ਕੀ ਸੇਵਾ। ਦਿਓ ਤੇ ਵਿਸਰਾਮ ਹੈ, ਕਹਿ ਨਾਮ ਦਿਓ ਇੱਥੇ ਵਿਸਰਾਮ ਹੈ, ਹਮ ਹਰ ਕੀ ਸੇਵਾ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦਾ ਆਪਾਂ ਉਚਾਰਨ ਸਰਵਣ ਕੀਤਾ ਹੈ। ਗੁਰਬਾਣੀ ਦੀ ਲੜੀਵਾਰ ਸੰਥਿਆ YouTube ਤੇ ਰਾਤ ਨੂੰ ਸਾਢੇ ਸੱਤ ਵਜੇ ਚੱਲ ਰਹੀ ਹੈ, ਲਾਈਵ ਸੰਥਿਆ ਹੋ ਰਹੀ ਹੈ ਤੇ ਜਿੰਨੀ ਸੰਥਿਆ ਹੋ ਚੁੱਕੀ ਹੈ ਉਹ ਸਾਰੀ YouTube ਦੀ ਪਲੇਲਿਸਟ ਵਿੱਚ ਪਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।